ਮੈਂ ਡਾਕਟਰ ਰਣਜੀਤ ਸਿੰਘ ਜੀ, ਐਸੋਸੀਏਟ ਪ੍ਰੋਫੈਸਰ ਫਲੋਰੀਕਲਚਰ ਅਤੇ ਲੈਂਡਸਕੇਪਿੰਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ।
ਸਰ, ਜੀ ਅਸੀਂ ਤਾਂ ਦੇਖਿਆ ਜਿਵੇਂ ਕਿ ਅ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿਹੜੀ ਹੈ ਫਲੋਰੀਕਲਚਰ ਨੂੰ ਲੈ ਕੇ ਹਮੇਸ਼ਾ ਹੀ ਅਗਾਂਹ ਵਧੂ ਰਹਿੰਦੀ ਹੈ, ਸੋ ਇਸ ਵਾਰ ਵੀ ਪ੍ਰਦਰਸ਼ਨੀ ਲੱਗੀ ਹੈ।
ਜੀ।
ਸੋ ਪਹਿਲਾਂ ਤਾਂ ਨਵੀਂ ਨਵੀਂ ਜਿਹੜੀ ਕੋਈ ਨਵੀਂ ਵੈਰਾਈਟੀ ਹੈ, ਉਹ ਕਿਹੜੀ ਆਈ ਹੈ ਤੇ ਕਿਸ ਤਰ੍ਹਾਂ ਦੇ ਮੁਕਾਬਲੇ ਚੱਲ ਰਹੇ ਨੇ, ਉਹਦੇ ਬਾਰੇ।
ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ, ਜਿਹੜਾ ਇਹ ਸ਼ੋਅ ਹੁੰਦਾ ਸਾਡਾ ਗੁ- ਅ, ਗੁਲਦੋਧੀ ਸ਼ੋਅ, ਇਹ Bhai Veer Singh ਜੀ ਨੂੰ ਸਮਰਪਿਤ ਹੁੰਦਾ, ਜਿਹੜਾ ਕਿ ਉਹਨਾਂ ਦੇ ਜਨਮ ਦਿਨ ਨਾਲ ਅਸੀਂ ਪਹਿਲੇ ਹਫਤੇ ਦੇ ਵਿੱਚ ਦਸੰਬਰ ਦੇ ਅ, ਲਾਉਂਦੇ ਆ ਰਹੇ ਹਾਂ। ਤੇ ਕਿਉਂਕਿ Bhai Veer Singh ਜੀ ਨੂੰ ਗੁਲਦੋਧੀਆਂ ਦਾ ਬੜਾ ਸ਼ੌਕ ਸੀ, ਤਾਂ ਉੱਥੋਂ ਸਾਨੂੰ ਇਨਸਪੀਰੇਸ਼ਨ ਮਿਲੀ ਤੇ ਅਸੀਂ ਲਗਾਤਾਰ ਇਹ ਸ਼ੋਅ ਲਾਉਂਦੇ ਆ ਰਹੇ ਹਾਂ। ਜਿੱਥੋਂ ਤੱਕ ਵੈਰਾਈਟੀਆਂ ਦੀ ਗੱਲ ਹੈ, ਕਿਉਂਕਿ ਇਹਦੇ 'ਚ ਹਰ ਸਾਲ ਨਵੀਆਂ ਕਿਸਮਾਂ ਆਉਂਦੀਆਂ, ਕਿਉਂਕਿ ਮੋਸਟਲੀ ਬਾਹਰੋਂ ਆਉਂਦੀਆਂ, ਇੰਪੋਰਟ ਕੀਤੀਆਂ ਜਾਂਦੀਆਂ। ਉਹਦੇ ਤੋਂ ਬਿਨਾਂ ਵੀ ਸਾਡਾ ਡਿਪਾਰਟਮੈਂਟ ਆ ਜਿਹੜਾ ਮਹਿਕਮਾ, ਇਹ ਨਿਰੰਤਰ ਇਹਦੇ ਤੇ ਖੋਜ ਕਰ ਰਿਹਾ ਸੀ। ਇਹਨੂੰ ਇੱਕ ਕਿਸਾਨ ਪੱਖੀ ਵੀ ਗੱਲ ਕਰਦੇ ਆ ਵੀ ਉਹਨਾਂ ਨੂੰ, ਕਿਉਂਕਿ ਕਿਸਾਨ ਇਹਦੀ ਖੇਤੀ ਵੀ ਕਰ ਸਕਦੇ ਆ। ਇਹਦੀ ਵਰਤੋਂ ਜਿਵੇਂ ਆ ਤੁਸੀਂ ਦੇਖ ਰਹੇ ਹੋ, ਗਮਲਿਆਂ 'ਚ ਲਾ ਕੇ ਸੇਲ ਹੋ ਜਾਂਦੀ ਹੈ। ਫਿਰ ਇਹਦੀ ਲੂਜ਼ ਫਲਾਵਰ ਜਿਵੇਂ ਮਾਲਾ ਬਣਾਉਣ ਲਈ ਵੀ ਵਰਤਿਆ ਜਾਂਦਾ। ਉਸ ਤੋਂ ਬਾਅਦ ਇਹ ਕੱਟ ਫਲਾਵਰ ਵਜੋਂ ਵੀ ਇੱਕ ਮਹੱਤਵਪੂਰਨ ਫੁੱਲ ਹੈ। ਤੇ ਇਹਦੀ ਸਾਰਿਆਂ ਨਾਲੋਂ ਖਾਸੀਅਤ ਇਹ ਹੈ ਕਿ ਹੁਣ ਇਸ ਮੌਸਮ ਦੇ ਵਿੱਚ ਜਦੋਂ ਠੰਡ ਦਾ ਪ੍ਰਕੋਪ ਵੱਧ ਰਿਹਾ, ਇਸ ਇਸ ਵੇਲੇ ਸਾਡੇ ਕੋਲੇ ਹੋਰ ਕੋਈ ਵੀ ਫੁੱਲ ਨਹੀਂ ਹੁੰਦਾ, ਸਿਰਫ ਗੁਲਦੋਧੀ। ਤੇ ਕੁਦਰਤ ਨੇ ਇਸ ਗੁਲਦੋਧੀ ਦੇ ਵਿੱਚ ਇੰਨੀ ਵਿਭਿੰਨਤਾ ਦਿੱਤੀ ਹੈ ਕਿ ਤਕਰੀਬਨ ਸਾਰੇ ਰੰਗਾਂ ਦੇ ਫੁੱਲ ਆ ਤੇ ਸਾਰੀਆਂ ਤਰ੍ਹਾਂ ਦੇ ਫੁੱਲ ਆ। ਅੰਤਰਰਾਸ਼ਟਰੀ ਪੱਧਰ ਤੇ ਇਹਨੂੰ ਤੇਰਾਂ ਕਲਾਸਾਂ ਦੇ ਵਿੱਚ ਵਰਗੀਕ੍ਰਿਤ ਕੀਤਾ ਗਿਆ, ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਤੇ ਅਸੀਂ ਉਹਨਾਂ ਕਲਾਸਾਂ ਦਾ ਮੁਕਾਬਲਾ ਕਰਾਉਂਦੇ ਹਾਂ ਤੇ ਪਾਰਟੀਸਪੈਂਟ ਆਉਂਦੇ ਆ। ਐਤਕੀ ਵੀ ਸਾਡੇ ਕੋਲ ਲਗਭਗ ਦੋ ਸੌ ਦੇ ਕਰੀਬ ਐਂਟਰੀਆਂ ਆਈਆਂ, ਜਿਨ੍ਹਾਂ ਦੇ ਵਿੱਚੋਂ ਜੱਜਸ ਨੇ ਉਹਨਾਂ ਦੇ ਫਸਟ ਤੇ ਸੈਕੰਡ ਪ੍ਰਾਈਜ਼ ਵੀ ਕੱਢੇ ਆ। ਜਿੱਥੋਂ ਤੱਕ ਸਾਡਾ ਖੇਤੀਬਾੜੀ ਯੂਨੀਵਰਸਿਟੀ ਦਾ ਮ, ਇਹਦੇ ਨਾਲ ਸੰਬੰਧ ਹੈ, ਉਹ ਇਹ ਹੈ ਕਿ ਅਸੀਂ ਇਹਦੇ ਪ੍ਰਤੀ ਲੋਕਾਂ ਨੂੰ ਟ੍ਰੇਨਿੰਗ ਵੀ ਦਿੰਦੇ ਹਾਂ ਤੇ ਲੋਕਾਂ ਨੂੰ ਇੱਕ ਖੇਤੀ ਸਹਾਇਕ ਧੰਦੇ ਵਜੋਂ ਇਹਨੂੰ ਅਪਣਾਉਣ ਲਈ ਵੀ ਪ੍ਰੇਰਿਤ ਕਰਦੇ ਹਾਂ। ਉਹਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ ਖੋਜ ਦੇ ਨਾਲ ਨਾਲ।
ਸਰ, ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ ਕੋਈ ਇਸ ਸੰਬੰਧੀ ਤੇ ਨਾਲ ਬੀਜ ਵੀ ਉਪਲਬਧ ਹੁੰਦੇ ਆਪਣੇ ਕੋਲ?
ਹਾਂਜੀ, ਹਾਂਜੀ, ਇਹਦੀ- ਹਾਂਜੀ, ਅਸੀਂ ਇਹਦੀ ਟ੍ਰੇਨਿੰਗ ਵੀ ਦਿੰਦੇ ਹਾਂ ਤੇ ਬੀਜ ਨਹੀਂ ਹੁੰਦੇ, ਇਹਦੀਆਂ ਕਲਮਾਂ ਹੁੰਦੀਆਂ। ਅਸੀਂ ਕਲਮਾਂ ਤਿਆਰ ਕਰਕੇ ਵੀ ਅ, ਬਹੁਤ ਨੋਮੀਨਲ ਜਿਹੇ ਰੇਟਾਂ ਤੇ ਸਪਲਾਈ ਕਰ ਦਿੰਦੇ ਹਾਂ।
ਹੋਰ?
ਜੀ, thank you. ਮੈਂ ਡਾਕਟਰ ਰਣਜੀਤ ਸਿੰਘ ਜੀ, ਐਸੋਸੀਏਟ ਪ੍ਰੋਫੈਸਰ ਫਲੋਰੀਕਲਚਰ ਅਤੇ ਲੈਂਡਸਕੇਪਿੰਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ।
ਜੀ ਅਸੀਂ ਤਾਂ ਦੇਖਿਆ ਜਿਵੇਂ ਕਿ ਅ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿਹੜੀ ਹੈ ਫਲੋਰੀਕਲਚਰ ਨੂੰ ਲੈ ਕੇ ਹਮੇਸ਼ਾ ਹੀ ਅਗਾਂਹ ਵਧੂ ਰਹਿੰਦੀ ਹੈ, ਸੋ ਇਸ ਵਾਰ ਵੀ ਪ੍ਰਦਰਸ਼ਨੀ ਲੱਗੀ ਹੈ।
ਜੀ।
ਸੋ ਪਹਿਲਾਂ ਤਾਂ ਨਵੀਂ ਨਵੀਂ ਜਿਹੜੀ ਕੋਈ ਨਵੀਂ ਵੈਰਾਈਟੀ ਹੈ, ਉਹ ਕਿਹੜੀ ਆਈ ਹੈ ਤੇ ਕਿਸ ਤਰ੍ਹਾਂ ਦੇ ਮੁਕਾਬਲੇ ਚੱਲ ਰਹੇ ਨੇ, ਉਹਦੇ ਬਾਰੇ।
ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ, ਜਿਹੜਾ ਇਹ ਸ਼ੋਅ ਹੁੰਦਾ ਸਾਡਾ ਗੁ- ਅ, ਗੁਲਦੋਧੀ ਸ਼ੋਅ, ਇਹ Bhai Veer Singh ਜੀ ਨੂੰ ਸਮਰਪਿਤ ਹੁੰਦਾ, ਜਿਹੜਾ ਕਿ ਉਹਨਾਂ ਦੇ ਜਨਮ ਦਿਨ ਨਾਲ ਅਸੀਂ ਪਹਿਲੇ ਹਫਤੇ ਦੇ ਵਿੱਚ ਦਸੰਬਰ ਦੇ ਅ, ਲਾਉਂਦੇ ਆ ਰਹੇ ਹਾਂ। ਤੇ ਕਿਉਂਕਿ Bhai Veer Singh ਜੀ ਨੂੰ ਗੁਲਦੋਧੀਆਂ ਦਾ ਬੜਾ ਸ਼ੌਕ ਸੀ, ਤਾਂ ਉੱਥੋਂ ਸਾਨੂੰ ਇਨਸਪੀਰੇਸ਼ਨ ਮਿਲੀ ਤੇ ਅਸੀਂ ਲਗਾਤਾਰ ਇਹ ਸ਼ੋਅ ਲਾਉਂਦੇ ਆ ਰਹੇ ਹਾਂ। ਜਿੱਥੋਂ ਤੱਕ ਵੈਰਾਈਟੀਆਂ ਦੀ ਗੱਲ ਹੈ, ਕਿਉਂਕਿ ਇਹਦੇ 'ਚ ਹਰ ਸਾਲ ਨਵੀਆਂ ਕਿਸਮਾਂ ਆਉਂਦੀਆਂ, ਕਿਉਂਕਿ ਮੋਸਟਲੀ ਬਾਹਰੋਂ ਆਉਂਦੀਆਂ, ਇੰਪੋਰਟ ਕੀਤੀਆਂ ਜਾਂਦੀਆਂ। ਉਹਦੇ ਤੋਂ ਬਿਨਾਂ ਵੀ ਸਾਡਾ ਡਿਪਾਰਟਮੈਂਟ ਆ ਜਿਹੜਾ ਮਹਿਕਮਾ, ਇਹ ਨਿਰੰਤਰ ਇਹਦੇ ਤੇ ਖੋਜ ਕਰ ਰਿਹਾ ਸੀ। ਇਹਨੂੰ ਇੱਕ ਕਿਸਾਨ ਪੱਖੀ ਵੀ ਗੱਲ ਕਰਦੇ ਹਾਂ ਵੀ ਉਹਨਾਂ ਨੂੰ, ਕਿਉਂਕਿ ਕਿਸਾਨ ਇਹਦੀ ਖੇਤੀ ਵੀ ਕਰ ਸਕਦੇ ਆ। ਇਹਦੀ ਵਰਤੋਂ ਜਿਵੇਂ ਆ ਤੁਸੀਂ ਦੇਖ ਰਹੇ ਹੋ, ਗਮਲਿਆਂ 'ਚ ਲਾ ਕੇ ਸੇਲ ਹੋ ਜਾਂਦੀ ਹੈ। ਫਿਰ ਇਹਦੀ ਲੂਜ਼ ਫਲਾਵਰ ਜਿਵੇਂ ਮਾਲਾ ਬਣਾਉਣ ਲਈ ਵੀ ਵਰਤਿਆ ਜਾਂਦਾ। ਉਸ ਤੋਂ ਬਾਅਦ ਇਹ ਕੱਟ ਫਲਾਵਰ ਵਜੋਂ ਵੀ ਇੱਕ ਮਹੱਤਵਪੂਰਨ ਫੁੱਲ ਹੈ। ਤੇ ਇਹਦੀ ਸਾਰਿਆਂ ਨਾਲੋਂ ਖਾਸੀਅਤ ਇਹ ਹੈ ਕਿ ਹੁਣ ਇਸ ਮੌਸਮ ਦੇ ਵਿੱਚ ਜਦੋਂ ਠੰਡ ਦਾ ਪ੍ਰਕੋਪ ਵੱਧ ਰਿਹਾ, ਇਸ ਇਸ ਵੇਲੇ ਸਾਡੇ ਕੋਲੇ ਹੋਰ ਕੋਈ ਵੀ ਫੁੱਲ ਨਹੀਂ ਹੁੰਦਾ, ਸਿਰਫ ਗੁਲਦੋਦੀ। ਤੇ ਕੁਦਰਤ ਨੇ ਇਸ ਗੁਲਦੋਦੀ ਦੇ ਵਿੱਚ ਇੰਨੀ ਵਿਭਿੰਨਤਾ ਦਿੱਤੀ ਹੈ ਕਿ ਤਕਰੀਬਨ ਸਾਰੇ ਰੰਗਾਂ ਦੇ ਫੁੱਲ ਆ ਤੇ ਸਾਰੀਆਂ ਤਰ੍ਹਾਂ ਦੇ ਫੁੱਲ ਆ। ਅੰਤਰਰਾਸ਼ਟਰੀ ਪੱਧਰ ਤੇ ਇਹਨੂੰ ਤੇਰਾਂ ਕਲਾਸਾਂ ਦੇ ਵਿੱਚ ਵਰਗੀਕ੍ਰਿਤ ਕੀਤਾ ਗਿਆ, ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਤੇ ਅਸੀਂ ਉਹਨਾਂ ਕਲਾਸਾਂ ਦਾ ਮੁਕਾਬਲਾ ਕਰਾਉਂਦੇ ਹਾਂ ਤੇ ਪਾਰਟੀਸਪੈਂਟ ਆਉਂਦੇ ਆ। ਐਤਕੀ ਵੀ ਸਾਡੇ ਕੋਲ ਲਗਭਗ ਦੋ ਸੌ ਦੇ ਕਰੀਬ ਐਂਟਰੀਆਂ ਆਈਆਂ, ਜਿਨ੍ਹਾਂ ਦੇ ਵਿੱਚੋਂ ਜੱਜਸ ਨੇ ਉਹਨਾਂ ਦੇ ਫਸਟ ਤੇ ਸੈਕੰਡ ਪ੍ਰਾਈਜ਼ ਵੀ ਕੱਢੇ ਆ। ਜਿੱਥੋਂ ਤੱਕ ਸਾਡਾ ਖੇਤੀਬਾੜੀ ਯੂਨੀਵਰਸਿਟੀ ਦਾ ਇਹਦੇ ਨਾਲ ਸੰਬੰਧ ਹੈ, ਉਹ ਇਹ ਹੈ ਕਿ ਅਸੀਂ ਇਹਦੇ ਪ੍ਰਤੀ ਲੋਕਾਂ ਨੂੰ ਟ੍ਰੇਨਿੰਗ ਵੀ ਦਿੰਦੇ ਹਾਂ ਤੇ ਲੋਕਾਂ ਨੂੰ ਇੱਕ ਖੇਤੀ ਸਹਾਇਕ ਧੰਦੇ ਵਜੋਂ ਇਹਨੂੰ ਅਪਣਾਉਣ ਲਈ ਵੀ ਪ੍ਰੇਰਿਤ ਕਰਦੇ ਹਾਂ। ਉਹਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ ਖੋਜ ਦੇ ਨਾਲ ਨਾਲ।
ਸਰ, ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ ਕੋਈ ਇਸ ਸੰਬੰਧੀ ਤੇ ਨਾਲ ਬੀਜ ਵੀ ਉਪਲਬਧ ਹੁੰਦੇ ਆਪਣੇ ਕੋਲ?
ਹਾਂਜੀ ਹਾਂਜੀ ਇਹਦੀ ਹਾਂਜੀ, ਅਸੀਂ ਇਹਦੀ ਟ੍ਰੇਨਿੰਗ ਵੀ ਦਿੰਦੇ ਹਾਂ ਤੇ ਬੀਜ ਨਹੀਂ ਹੁੰਦੇ, ਇਹਦੀਆਂ ਕਲਮਾਂ ਹੁੰਦੀਆਂ।
ਕਲਮਾਂ।
ਅਸੀਂ ਕਲਮਾਂ ਤਿਆਰ ਕਰਕੇ ਵੀ ਬਹੁਤ ਨੋਮੀਨਲ ਜਿਹੇ ਰੇਟਾਂ ਤੇ ਸਪਲਾਈ ਕਰ ਦਿੰਦੇ ਹਾਂ।
ਹੋਰ?
ਜੀ, thank you. ਮੈਂ doctor Ranjit Singh ji, associate professor floriculture ਅਤੇ ਲੈਂਡਸਕੇਪਿੰਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ।
ਸਰ, ਜੀ ਅਸੀਂ ਤਾਂ ਦੇਖਿਆ ਜਿਵੇਂ ਕਿ ਅ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿਹੜੀ ਹੈ ਫਲੋਰੀਕਲਚਰ ਨੂੰ ਲੈ ਕੇ ਹਮੇਸ਼ਾ ਹੀ ਅਗਾਂਹ ਵਧੂ ਰਹਿੰਦੀ ਹੈ, ਸੋ ਇਸ ਵਾਰ ਵੀ ਪ੍ਰਦਰਸ਼ਨੀ ਲੱਗੀ ਹੈ।
ਜੀ।
ਸੋ ਪਹਿਲਾਂ ਤਾਂ ਨਵੀਂ ਨਵੀਂ ਜਿਹੜੀ ਕੋਈ ਨਵੀਂ ਵੈਰਾਈਟੀ ਹੈ ਉਹ ਕਿਹੜੀ ਆਈ ਹੈ ਤੇ ਕਿਸ ਤਰ੍ਹਾਂ ਦੇ ਮੁਕਾਬਲੇ ਚੱਲ ਰਹੇ ਨੇ, ਉਹਦੇ ਬਾਰੇ।
ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਜਿਹੜਾ ਇਹ ਸ਼ੋਅ ਹੁੰਦਾ ਸਾਡਾ ਗੁਲਦੋਦੀ ਸ਼ੋਅ, ਇਹ Bhai Veer Singh ਜੀ ਨੂੰ ਸਮਰਪਿਤ ਹੁੰਦਾ, ਜਿਹੜਾ ਕਿ ਉਹਨਾਂ ਦੇ ਜਨਮ ਦਿਨ ਨਾਲ ਅਸੀਂ ਪਹਿਲੇ ਹਫਤੇ ਦੇ ਵਿੱਚ ਦਸੰਬਰ ਦੇ ਲਾਉਂਦੇ ਆ ਰਹੇ ਹਾਂ। ਤੇ ਕਿਉਂਕਿ Bhai Veer Singh ਜੀ ਨੂੰ ਗੁਲਦੋਦੀਆਂ ਦਾ ਬੜਾ ਸ਼ੌਕ ਸੀ, ਤਾਂ ਉੱਥੋਂ ਸਾਨੂੰ ਇੰਸਪੀਰੇਸ਼ਨ ਮਿਲੀ ਤੇ ਅਸੀਂ ਲਗਾਤਾਰ ਇਹ ਸ਼ੋਅ ਲਾਉਂਦੇ ਆ ਰਹੇ ਹਾਂ। ਜਿੱਥੋਂ ਤੱਕ ਵੈਰਾਈਟੀਆਂ ਦੀ ਗੱਲ ਹੈ, ਕਿਉਂਕਿ ਇਹਦੇ 'ਚ ਹਰ ਸਾਲ ਨਵੀਆਂ ਕਿਸਮਾਂ ਆਉਂਦੀਆਂ, ਕਿਉਂਕਿ ਮੋਸਟਲੀ ਬਾਹਰੋਂ ਆਉਂਦੀਆਂ, ਇੰਪੋਰਟ ਕੀਤੀਆਂ ਜਾਂਦੀਆਂ। ਉਹਦੇ ਤੋਂ ਬਿਨਾਂ ਵੀ ਸਾਡਾ ਡਿਪਾਰਟਮੈਂਟ ਆ ਜਿਹੜਾ ਮਹਿਕਮਾ ਹੈ, ਨਿਰੰਤਰ ਇਹਦੇ 'ਤੇ ਖੋਜ ਕਰ ਰਿਹਾ ਸੀ। ਇਹਨੂੰ ਇੱਕ ਕਿਸਾਨ ਪੱਖੀ ਵੀ ਗੱਲ ਕਰਦੇ ਹਾਂ ਵੀ ਉਹਨਾਂ ਨੂੰ, ਕਿਉਂਕਿ ਕਿਸਾਨ ਇਹਦੀ ਖੇਤੀ ਵੀ ਕਰ ਸਕਦੇ ਆ। ਇਹਦੀ ਵਰਤੋਂ ਜਿਵੇਂ ਆ ਤੁਸੀਂ ਦੇਖ ਰਹੇ ਹੋ, ਗਮਲਿਆਂ 'ਚ ਲਾ ਕੇ ਸੇਲ ਹੋ ਜਾਂਦੀ ਹੈ। ਫਿਰ ਇਹਦੀ ਲੂਜ਼ ਫਲਾਵਰ ਜਿਵੇਂ ਮਾਲਾ ਬਣਾਉਣ ਲਈ ਵੀ ਵਰਤਿਆ ਜਾਂਦਾ। ਉਸ ਤੋਂ ਬਾਅਦ ਇਹ ਕੱਟ ਫਲਾਵਰ ਵਜੋਂ ਵੀ ਇੱਕ ਮਹੱਤਵਪੂਰਨ ਫੁੱਲ ਹੈ। ਤੇ ਇਹਦੀ ਸਾਰਿਆਂ ਨਾਲੋਂ ਖਾਸੀਅਤ ਇਹ ਹੈ ਕਿ ਹੁਣ ਇਸ ਮੌਸਮ ਦੇ ਵਿੱਚ ਜਦੋਂ ਠੰਡ ਦਾ ਪ੍ਰਕੋਪ ਵੱਧ ਰਿਹਾ, ਇਸ ਇਸ ਵੇਲੇ ਸਾਡੇ ਕੋਲੇ ਹੋਰ ਕੋਈ ਵੀ ਫੁੱਲ ਨਹੀਂ ਹੁੰਦਾ, ਸਿਰਫ ਗੁਲਦੋਦੀ। ਤੇ ਕੁਦਰਤ ਨੇ ਇਸ ਗੁਲਦੋਦੀ ਦੇ ਵਿੱਚ ਇੰਨੀ ਵਿਭਿੰਨਤਾ ਦਿੱਤੀ ਹੈ ਕਿ ਤਕਰੀਬਨ ਸਾਰੇ ਰੰਗਾਂ ਦੇ ਫੁੱਲ ਆ ਤੇ ਸਾਰੀਆਂ ਤਰ੍ਹਾਂ ਦੇ ਫੁੱਲ ਆ। ਅੰਤਰਰਾਸ਼ਟਰੀ ਪੱਧਰ ਤੇ ਇਹਨੂੰ ਤੇਰਾਂ ਕਲਾਸਾਂ ਦੇ ਵਿੱਚ ਵਰਗੀਕ੍ਰਿਤ ਕੀਤਾ ਗਿਆ, ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਤੇ ਅਸੀਂ ਉਹਨਾਂ ਕਲਾਸਾਂ ਦਾ ਮੁਕਾਬਲਾ ਕਰਾਉਂਦੇ ਹਾਂ ਤੇ ਪਾਰਟੀਸਪੈਂਟ ਆਉਂਦੇ ਆ। ਐਤਕੀ ਵੀ ਸਾਡੇ ਕੋਲ ਲਗਭਗ ਦੋ ਸੌ ਦੇ ਕਰੀਬ ਐਂਟਰੀਆਂ ਆਈਆਂ, ਜਿਨ੍ਹਾਂ ਦੇ ਵਿੱਚੋਂ ਜੱਜਸ ਨੇ ਉਹਨਾਂ ਦੇ ਫਸਟ ਤੇ ਸੈਕੰਡ ਪ੍ਰਾਈਜ਼ ਵੀ ਕੱਢੇ ਆ। ਜਿੱਥੋਂ ਤੱਕ ਸਾਡਾ ਖੇਤੀਬਾੜੀ ਯੂਨੀਵਰਸਿਟੀ ਦਾ ਇਹਦੇ ਨਾਲ ਸੰਬੰਧ ਹੈ, ਉਹ ਇਹ ਹੈ ਕਿ ਅਸੀਂ ਇਹਦੇ ਪ੍ਰਤੀ ਲੋਕਾਂ ਨੂੰ ਟ੍ਰੇਨਿੰਗ ਵੀ ਦਿੰਦੇ ਹਾਂ ਤੇ ਲੋਕਾਂ ਨੂੰ ਇੱਕ ਖੇਤੀ ਸਹਾਇਕ ਧੰਦੇ ਵਜੋਂ ਇਹਨੂੰ ਅਪਣਾਉਣ ਲਈ ਵੀ ਪ੍ਰੇਰਿਤ ਕਰਦੇ ਹਾਂ। ਉਹਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ ਖੋਜ ਦੇ ਨਾਲ ਨਾਲ।
ਸਰ, ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ ਕੋਈ ਇਸ ਸੰਬੰਧੀ ਤੇ ਨਾਲ ਬੀਜ ਵੀ ਉਪਲਬਧ ਹੁੰਦੇ ਆ ਆਪਣੇ ਕੋਲ?
ਹਾਂਜੀ ਹਾਂਜੀ ਇਹਦੀ ਹਾਂਜੀ, ਅਸੀਂ ਇਹਦੀ ਟ੍ਰੇਨਿੰਗ ਵੀ ਦਿੰਦੇ ਹਾਂ ਤੇ ਬੀਜ ਨਹੀਂ ਹੁੰਦੇ, ਇਹਦੀਆਂ ਕਲਮਾਂ ਹੁੰਦੀਆਂ।
ਕਲਮਾਂ।
ਅਸੀਂ ਕਲਮਾਂ ਤਿਆਰ ਕਰਕੇ ਵੀ ਬਹੁਤ ਨੋਮੀਨਲ ਜਿਹੇ ਰੇਟਾਂ ਤੇ ਸਪਲਾਈ ਕਰ ਦਿੰਦੇ ਹਾਂ।
ਹੋਰ?
ਜੀ, thank you. ਮੈਂ doctor Ranjit Singh ji, associate professor floriculture ਅਤੇ ਲੈਂਡਸਕੇਪਿੰਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ।
ਸਰ, ਅ- ਜੀ ਅਸੀਂ ਤਾਂ ਦੇਖਿਆ ਜਿਵੇਂ ਕਿ ਅ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿਹੜੀ ਹੈ ਫਲੋਰੀਕਲਚਰ ਨੂੰ ਲੈ ਕੇ ਹਮੇਸ਼ਾ ਹੀ ਅਗਾਂਹ ਵਧੂ ਰਹਿੰਦੀ ਹੈ, ਸੋ ਇਸ ਵਾਰ ਵੀ ਪ੍ਰਦਰਸ਼ਨੀ ਲੱਗੀ ਹੈ।
ਜੀ।
ਸੋ ਪਹਿਲਾਂ ਤਾਂ ਨਵੀਂ ਨਵੀਂ ਜਿਹੜੀ ਕੋਈ ਨਵੀਂ ਵੈਰਾਈਟੀ ਹੈ, ਉਹ ਕਿਹੜੀ ਆਈ ਹੈ ਤੇ ਕਿਸ ਤਰ੍ਹਾਂ ਦੇ ਮੁਕਾਬਲੇ ਚੱਲ ਰਹੇ ਨੇ, ਉਹਦੇ ਬਾਰੇ।
ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ, ਜਿਹੜਾ ਇਹ ਸ਼ੋਅ ਹੁੰਦਾ ਸਾਡਾ ਗੁ- ਅਹ ਗੁਲਦੋਧੀ ਸ਼ੋਅ, ਇਹ Bhai Veer Singh ਜੀ ਨੂੰ ਸਮਰਪਿਤ ਹੁੰਦਾ, ਜਿਹੜਾ ਕਿ ਉਹਨਾਂ ਦੇ ਜਨਮ ਦਿਨ ਨਾਲ ਅਸੀਂ ਪਹਿਲੇ ਹਫਤੇ ਦੇ ਵਿੱਚ ਦਸੰਬਰ ਦੇ ਅ, ਲਾਉਂਦੇ ਆ ਰਹੇ ਹਾਂ। ਤੇ ਕਿਉਂਕਿ Bhai Veer Singh ਜੀ ਨੂੰ ਗੁਲਦੋਧੀਆਂ ਦਾ ਬੜਾ ਸ਼ੌਕ ਸੀ, ਤਾਂ ਉੱਥੋਂ ਸਾਨੂੰ ਇੰਸਪੀਰੇਸ਼ਨ ਮਿਲੀ ਤੇ ਅਸੀਂ ਲਗਾਤਾਰ ਇਹ ਸ਼ੋਅ ਲਾਉਂਦੇ ਆ ਰਹੇ ਹਾਂ। ਜਿੱਥੋਂ ਤੱਕ ਵੈਰਾਈਟੀਆਂ ਦੀ ਗੱਲ ਹੈ, ਕਿਉਂਕਿ ਇਹਦੇ 'ਚ ਹਰ ਸਾਲ ਨਵੀਆਂ ਕਿਸਮਾਂ ਆਉਂਦੀਆਂ, ਕਿਉਂਕਿ ਮੋਸਟਲੀ ਬਾਹਰੋਂ ਆਉਂਦੀਆਂ, ਇੰਪੋਰਟ ਕੀਤੀਆਂ ਜਾਂਦੀਆਂ। ਉਹਦੇ ਤੋਂ ਬਿਨਾਂ ਵੀ ਸਾਡਾ ਡਿਪਾਰਟਮੈਂਟ ਆ ਜਿਹੜਾ ਮਹਿਕਮਾ ਹੈ, ਨਿਰੰਤਰ ਇਹਦੇ ਤੇ ਖੋਜ ਕਰ ਰਿਹਾ ਸੀ। ਇਹਨੂੰ ਇੱਕ ਕਿਸਾਨ ਪੱਖੀ ਵੀ ਗੱਲ ਕਰਦੇ ਹਾਂ ਵੀ ਉਹਨਾਂ ਨੂੰ, ਕਿਉਂਕਿ ਕਿਸਾਨ ਇਹਦੀ ਖੇਤੀ ਵੀ ਕਰ ਸਕਦੇ ਆ। ਇਹਦੀ ਵਰਤੋਂ ਜਿਵੇਂ ਆ ਤੁਸੀਂ ਦੇਖ ਰਹੇ ਹੋ, ਗਮਲਿਆਂ 'ਚ ਲਾ ਕੇ ਸੇਲ ਹੋ ਜਾਂਦੀ ਹੈ। ਫਿਰ ਇਹਦੀ ਲੂਜ਼ ਫਲਾਵਰ ਜਿਵੇਂ ਮਾਲਾ ਬਣਾਉਣ ਲਈ ਵੀ ਵਰਤਿਆ ਜਾਂਦਾ। ਉਸ ਤੋਂ ਬਾਅਦ ਇਹ ਕੱਟ ਫਲਾਵਰ ਵਜੋਂ ਵੀ ਇੱਕ ਮਹੱਤਵਪੂਰਨ ਫੁੱਲ ਹੈ। ਤੇ ਇਹਦੀ ਸਾਰਿਆਂ ਨਾਲੋਂ ਖਾਸੀਅਤ ਇਹ ਹੈ ਕਿ ਹੁਣ ਇਸ ਮੌਸਮ ਦੇ ਵਿੱਚ ਜਦੋਂ ਠੰਡ ਦਾ ਪ੍ਰਕੋਪ ਵੱਧ ਰਿਹਾ, ਇਸ ਇਸ ਵੇਲੇ ਸਾਡੇ ਕੋਲੇ ਹੋਰ ਕੋਈ ਵੀ ਫੁੱਲ ਨਹੀਂ ਹੁੰਦਾ, ਸਿਰਫ ਗੁਲਦੋਧੀ। ਤੇ ਕੁਦਰਤ ਨੇ ਇਸ ਗੁਲਦੋਧੀ ਦੇ ਵਿੱਚ ਇੰਨੀ ਵਿਭਿੰਨਤਾ ਦਿੱਤੀ ਹੈ ਕਿ ਤਕਰੀਬਨ ਸਾਰੇ ਰੰਗਾਂ ਦੇ ਫੁੱਲ ਆ ਤੇ ਸਾਰੀਆਂ ਤਰ੍ਹਾਂ ਦੇ ਫੁੱਲ ਆ। ਅੰਤਰਰਾਸ਼ਟਰੀ ਪੱਧਰ ਤੇ ਇਹਨੂੰ ਤੇਰਾਂ ਕਲਾਸਾਂ ਦੇ ਵਿੱਚ ਵਰਗੀਕ੍ਰਿਤ ਕੀਤਾ ਗਿਆ, ਜਿਵੇਂ ਤੁਸੀਂ ਇਹ ਦੇਖ ਰਹੇ ਹੋ। ਤੇ ਅਸੀਂ ਉਹਨਾਂ ਕਲਾਸਾਂ ਦਾ ਮੁਕਾਬਲਾ ਕਰਾਉਂਦੇ ਹਾਂ ਤੇ ਪਾਰਟੀਸਪੈਂਟ ਆਉਂਦੇ ਆ। ਐਤਕੀ ਵੀ ਸਾਡੇ ਕੋਲ ਲਗਭਗ ਦੋ ਸੌ ਦੇ ਕਰੀਬ ਐਂਟਰੀਆਂ ਆਈਆਂ, ਜਿਨ੍ਹਾਂ ਦੇ ਵਿੱਚੋਂ ਜੱਜਸ ਨੇ ਉਹਨਾਂ ਦੇ ਫਸਟ ਤੇ ਸੈਕੰਡ ਪ੍ਰਾਈਜ਼ ਵੀ ਕੱਢੇ ਆ। ਜਿੱਥੋਂ ਤੱਕ ਸਾਡਾ ਖੇਤੀਬਾੜੀ ਯੂਨੀਵਰਸਿਟੀ ਦਾ ਮ, ਇਹਦੇ ਨਾਲ ਸੰਬੰਧ ਹੈ, ਉਹ ਇਹ ਹੈ ਕਿ ਅਸੀਂ ਇਹਦੇ ਪ੍ਰਤੀ ਲੋਕਾਂ ਨੂੰ ਟ੍ਰੇਨਿੰਗ ਵੀ ਦਿੰਦੇ ਹਾਂ ਤੇ ਲੋਕਾਂ ਨੂੰ ਇੱਕ ਖੇਤੀ ਸਹਾਇਕ ਧੰਦੇ ਵਜੋਂ ਇਹਨੂੰ ਅਪਣਾਉਣ ਲਈ ਵੀ ਪ੍ਰੇਰਿਤ ਕਰਦੇ ਹਾਂ। ਉਹਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ ਖੋਜ ਦੇ ਨਾਲ ਨਾਲ।
ਸਰ, ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ ਕੋਈ ਇਸ ਸੰਬੰਧੀ ਤੇ ਨਾਲ ਬੀਜ ਵੀ ਉਪਲਬਧ ਹੁੰਦੇ ਆ ਆਪਣੇ ਕੋਲ?
ਹਾਂਜੀ ਹਾਂਜੀ ਇਹਦੀ ਹਾਂਜੀ, ਅਸੀਂ ਇਹਦੀ ਟ੍ਰੇਨਿੰਗ ਵੀ ਦਿੰਦੇ ਹਾਂ ਤੇ ਬੀਜ ਨਹੀਂ ਹੁੰਦੇ, ਇਹਦੀਆਂ ਕਲਮਾਂ ਹੁੰਦੀਆਂ।
ਕਲਮਾਂ।
ਅਸੀਂ ਕਲਮਾਂ ਤਿਆਰ ਕਰਕੇ ਵੀ ਅ, ਬਹੁਤ ਨੋਮੀਨਲ ਜਿਹੇ ਰੇਟਾਂ ਤੇ ਸਪਲਾਈ ਕਰ ਦਿੰਦੇ ਹਾਂ।
ਹੋਰ?
ਜੀ, thank you.